ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ D zero two T V, ਮੈਂ ਤੁਹਾਡਾ ਦੋਸਤ ਜਗਜੀਤ ਸਿੰਘ ਢਿੱਲੋਂ। ਜਿਵੇਂ ਕਿ ਅੱਜ ਤੁਸੀਂ ਸਾਰੇ ਜਾਣਦੇ ਹੋ ਕਿ ਬਹੁਤ ਹੀ ਦੁੱਖ ਦਾ ਸਮਾਚਾਰ ਪ੍ਰਾਪਤ ਹੋਇਆ। ਅੱਜ ਸਵੇਰੇ ਚਾਰ ਵਜੇ ਮਹਾਨ ਕਮੇਡੀਅਨ ਜਸਵਿੰਦਰ ਭੱਲਾ ਜੀ ਸਾਨੂੰ ਸਭ ਨੂੰ ਛੱਡ ਕੇ ਚਲੇ ਗਏ ਹਨ। ਸੋ ਉਹਨਾਂ ਦੇ ਜੀਵਨ ਤੇ ਆਪਾਂ ਅੱਜ ਗੱਲਬਾਤ ਕਰਾਂਗੇ। ਅੱਜ ਸਵੇਰੇ ਚਾਰ ਵਜੇ ਜਸਵਿੰਦਰ ਭੱਲਾ ਦਾ ਦੇਹਾਂਤ ਹੋ ਗਿਆ। ਫਿਲਮ ਜਗਤ ਲਈ ਇਹ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਹੈ। ਜਸਵਿੰਦਰ ਭੱਲਾ ਪਿਛਲੇ ਇੱਕ ਮਹੀਨੇ ਤੋਂ ਬਿਮਾਰ ਚੱਲ ਰਹੇ ਸਨ ਅਤੇ ਉਹ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਸਨ। ਸਵੇਰੇ ਚਾਰ ਵਜੇ ਉਹਨਾਂ ਹਸਪਤਾਲ ਵਿੱਚ ਆਖਰੀ ਸਾਹ ਲਏ ਅਤੇ ਇਸ ਦੁਨੀਆ ਤੋਂ ਰੁਖਸਤ ਹੋ ਗਏ। ਜਸਵਿੰਦਰ ਭੱਲਾ ਦਾ ਅੰਤਿਮ ਸੰਸਕਾਰ ਤੇਈ ਅਗਸਤ ਯਾਨੀ ਕੱਲ੍ਹ ਨੂੰ ਇੱਕ ਵਜੇ ਮੋਹਾਲੀ ਦੇ ਵਿੱਚ ਹੋਵੇਗਾ। ਬਾਲਮੁਕੰਦ ਸ਼ਰਮਾ ਨੇ ਕਿਹਾ ਕਿ ਮੇਰੇ ਲਈ ਇਹ ਘਾਟਾ ਬਰਦਾਸ਼ਤ ਕਰਨਾ ਬਹੁਤ ਮੁਸ਼ਕਲ ਹੈ। ਜਸਵਿੰਦਰ ਭੱਲਾ ਦੇ ਕਰੀਬੀ ਸਾਥੀ ਬਾਲਮੁਕੰਦ ਸ਼ਰਮਾ ਨੇ ਕਿਹਾ ਕਿ ਮੇਰਾ ਔਰ ਜਸਵਿੰਦਰ ਭੱਲਾ ਦਾ ਪਿਛਲੇ ਚਾਲੀ ਸਾਲ ਤੋਂ ਭਰਾਵਾਂ ਵਰਗਾ ਪਿਆਰ ਸੀ। ਸਮੁੱਚੇ ਪੰਜਾਬੀਆਂ ਨੂੰ ਅਤੇ ਪਰਿਵਾਰ ਨੂੰ ਇਹ ਘਾਟਾ ਕਦੇ ਵੀ ਬਰਦਾਸ਼ਤ ਨਹੀਂ ਹੋਣਾ। ਬਾਲਮੁਕੰਦ ਸ਼ਰਮਾ ਨੇ ਇਹ ਗੱਲ ਕਹੀ ਕਿ ਜਸਵਿੰਦਰ ਭੱਲਾ ਪੰਜਾਬੀ ਫਿਲਮਾਂ ਦੇ ਪਿਤਾਮਾ ਸਨ। ਸੋ ਇਸ ਦੁੱਖ ਦੀ ਘੜੀ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਟਵੀਟ ਕਰਕੇ ਦੁੱਖ ਸਾਂਝਾ ਕੀਤਾ। ਉਹਨਾਂ ਨੇ ਆਪਣੇ ਐਕਸ ਹੈਂਡਲ ਤੇ ਲਿਖਿਆ ਕਿ ਜਸਵਿੰਦਰ ਭੱਲਾ ਜੀ ਦੇ ਅਚਾਨਕ ਦੁਨੀਆ ਤੋਂ ਚਲੇ ਜਾਣ ਨਾਲ ਬਹੁਤ ਵੱਡਾ ਘਾਟਾ ਪਿਆ ਹੈ। ਛਣਕਾਟਿਆਂ ਦੀ ਛਣਕਾਰ ਬੰਦ ਹੋਣ ਤੇ ਸਾਡਾ ਸਭ ਦਾ ਮਨ ਬਹੁਤ ਉਦਾਸ ਹੈ। ਵਾਹਿਗੁਰੂ ਉਹਨਾਂ ਨੂੰ ਚਰਨਾਂ ਵਿੱਚ ਨਿਵਾਸ ਬਖਸ਼ੇ ਅਤੇ ਚਾਚਾ ਚਤਰਾ ਹਮੇਸ਼ਾ ਸਾਡੇ ਦਿਲਾਂ ਵਿੱਚ ਵਸਦਾ ਰਹੇਗਾ। ਜਸਵਿੰਦਰ ਭੱਲਾ ਦਾ ਜਨਮ ਲੁਧਿਆਣਾ ਦੇ ਦੁਰਾਹਾ ਵਿੱਚ ਚਾਰ ਮਈ ਉੱਨੀ ਸੌ ਸੱਠ ਨੂੰ ਹੋਇਆ। ਉਹਨਾਂ ਦੇ ਪਿਤਾ ਮਾਸਟਰ ਬਹਾਦਰ ਸਿੰਘ ਭੱਲਾ ਪਿੰਡ ਬਰਮਾਲੀਪੁਰ ਵਿੱਚ ਪ੍ਰਾਇਮਰੀ ਅਧਿਆਪਕ ਸਨ। ਜਸਵਿੰਦਰ ਭੱਲਾ ਨੇ ਸੀਨੀਅਰ ਸੈਕੰਡਰੀ ਸਕੂਲ ਦੁਰਾਹਾ ਤੋਂ ਆਪਣੀ ਮੁੱਢਲੀ ਸਿੱਖਿਆ ਹਾਸਲ ਕੀਤੀ। ਜਸਵਿੰਦਰ ਭੱਲਾ ਨੇ ਖੇਤੀਬਾੜੀ ਯੂਨੀਵਰਸਿਟੀ ਵਿੱਚ ਸਹਾਇਕ ਪ੍ਰੋਫੈਸਰ ਤੌਰ ਤੇ ਵੀ ਆਪਣੀਆਂ ਸੇਵਾਵਾਂ ਨਿਭਾਈਆਂ। ਉੱਨੀ ਸੌ ਉਨਾਨਵੇਂ ਦੇ ਵਿੱਚ ਉਹ ਖੇਤੀਬਾੜੀ ਯੂਨੀਵਰਸਿਟੀ ਵਿੱਚ ਬਤੌਰ ਸਹਾਇਕ ਪ੍ਰੋਫੈਸਰ ਤਾਇਨਾਤ ਹੋਏ ਸਨ ਅਤੇ ਦੋ ਹਜ਼ਾਰ ਵੀਹ ਵਿੱਚ ਹੈੱਡ ਆਫ the department ਬਣ ਕੇ ਉਹਨਾਂ ਨੇ ਰਿਟਾਇਰਮੈਂਟ ਲਈ ਸੀ। ਉਹਨਾਂ ਦਾ ਵਿਆਹ ਪਰਮਦੀਪ ਭੱਲਾ ਨਾਲ ਹੋਇਆ, ਜੋ ਕਿ ਫਾਈਨ ਆਰਟਸ ਅਧਿਆਪਕ ਹਨ। ਉਹਨਾਂ ਦੇ ਬੇਟੇ ਦਾ ਨਾਮ ਪੁਖਰਾਜ ਭੱਲਾ ਹੈ। ਪੁਖਰਾਜ ਦੋ ਹਜ਼ਾਰ ਦੋ ਤੋਂ ਬਾਅਦ ਆਈਆਂ ਕੁਝ ਛਣਕਾਟੇ ਦੀਆਂ ਕੈਸਟਾਂ ਵਿੱਚ ਵੀ ਸ਼ਾਮਲ ਹੈ। ਜਸਵਿੰਦਰ ਭੱਲਾ ਦੀ ਬੇਟੀ ਦਾ ਨਾਂ ਐਸ਼ਪ੍ਰੀਤ ਕੌਰ ਹੈ। ਬਾਲਮੁਕੰਦ ਸ਼ਰਮਾ ਉਹਨਾਂ ਦੇ ਭਰਾਵਾਂ ਵਰਗੇ ਦੋਸਤ ਹਨ, ਜੋ ਛਣਕਾਟਾ ਸੀਰੀਜ਼ ਵਿੱਚ ਭਤੀਜ ਦਾ ਰੋਲ ਨਿਭਾਉਂਦੇ ਹਨ। ਉਹਨਾਂ ਨੇ ਆਜ਼ਾਦੀ ਦਿਹਾੜੇ ਅਤੇ ਗਣਤੰਤਰਤਾ ਦਿਵਸ ਮੌਕੇ ਪ੍ਰੋਗਰਾਮਾਂ ਵਿੱਚ ਆਪਣੀ ਕਲਾਕਾਰੀ ਦਾ ਆਰੰਭ ਕੀਤਾ। ਜਸਵਿੰਦਰ ਭੱਲਾ ਨੂੰ ਉੱਨੀ ਸੌ ਪਝੱਤਰ ਵਿੱਚ ਆਲ ਇੰਡੀਆ ਰੇਡੀਓ ਲਈ ਚੁਣਿਆ ਗਿਆ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਇੱਕ ਵਿਦਿਆਰਥੀ ਦੇ ਰੂਪ ਵਿੱਚ ਜਸਵਿੰਦਰ ਭੱਲਾ ਯੂਨੀਵਰਸਿਟੀ ਦੇ ਪ੍ਰੋਗਰਾਮਾਂ ਵਿੱਚ ਕਮੇਡੀ ਪ੍ਰਦਰਸ਼ਨ ਵੀ ਕਰਦੇ ਸਨ। ਉਹਨਾਂ ਨੇ ਉੱਨੀ ਸੌ ਅਠਾਸੀ ਵਿੱਚ ਬਾਲਮੁਕੰਦ ਦੇ ਨਾਲ ਛਣਕਾਟਾ ਅਠਾਸੀ ਦੇ ਰੂਪ ਵਿੱਚ ਆਪਣੀ ਕਲਾਕਾਰੀ ਕੈਰੀਅਰ ਦੀ ਸ਼ੁਰੂਆਤ ਕੀਤੀ।
ਆਡੀਓ ਕੈਸਟਾਂ ਤੋਂ ਲੈ ਕੇ ਵੀ ਸੀ ਡੀ ਤੱਕ ਉਹਨਾਂ ਨੇ ਕੁੱਲ ਸਤਾਈ ਛਣਕਾਟੇ ਰਿਕਾਰਡ ਕੀਤੇ। ਦੂਰਦਰਸ਼ਨ ਜਲੰਧਰ ਤੇ ਨਵੇਂ ਸਾਲ ਦਾ ਪ੍ਰੋਗਰਾਮ ਜਸਵਿੰਦਰ ਭੱਲਾ ਦੀ ਕਾਮੇਡੀ ਤੋਂ ਬਿਨਾਂ ਅਧੂਰਾ ਹੁੰਦਾ ਸੀ। ਜਸਵਿੰਦਰ ਭੱਲਾ ਅਤੇ ਬਾਲਮੁਕੰਦ ਸ਼ਰਮਾ ਨੂੰ ਤੀਜੀ ਕਲਾਕਾਰ ਨੀਲੂ ਦੇ ਰੂਪ ਵਿੱਚ ਮਿਲੀ। ਨੀਲੂ ਦੇ ਨਾਲ ਜਸਵਿੰਦਰ ਭੱਲਾ ਅਤੇ ਬਾਲਮੁਕੰਦ ਸ਼ਰਮਾ ਦਾ ਮੇਲ ਦੂਰਦਰਸ਼ਨ ਦੇ ਜਲੰਧਰ ਕੇਂਦਰ ਵਿੱਚ ਹੋਇਆ ਸੀ। ਫਿਰ ਤਿੰਨਾਂ ਨੇ ਛਣਕਾਟਿਆਂ ਵਿੱਚ ਖੂਬ ਰੌਣਕਾਂ ਲਾਈਆਂ। ਛਣਕਾਟਿਆਂ ਵਿੱਚ ਜਸਵਿੰਦਰ ਭੱਲਾ ਚਾਚੇ ਚਤਰੇ ਦਾ ਰੋਲ ਨਿਭਾਉਂਦੇ ਸਨ, ਬਾਲਮੁਕੰਦ ਸ਼ਰਮਾ ਭਤੀਜੇ ਦਾ ਅਤੇ ਨੀਲੂ ਭਤੀਜੀ ਦਾ। ਜਸਵਿੰਦਰ ਭੱਲਾ ਨੇ ਪੰਜਾਬੀ ਫਿਲਮਾਂ ਵਿੱਚ ਵੀ ਨਾਮਣਾ ਖੱਟਿਆ। ਇਹਨਾਂ ਫਿਲਮਾਂ ਨਾਲ ਉਹਨਾਂ ਦਰਸ਼ਕਾਂ ਦੇ ਦਿਲਾਂ ਤੇ ਰਾਜ ਕੀਤਾ। ਪਹਿਲੀ ਫਿਲਮ ਦੁੱਲਾ ਭੱਟੀ ਤੋਂ ਲੈ ਕੇ ਮਾਹੌਲ ਠੀਕ ਹੈ, ਜੀਜਾ ਜੀ, ਜਿਹਨੇ ਮੇਰਾ ਦਿਲ ਲੁੱਟਿਆ, ਪਾਵਰ ਕੱਟ, ਕਬੱਡੀ ਇੱਕ ਵਾਰ ਫੇਰ, ਆਪਾਂ ਫੇਰ ਮਿਲਾਂਗੇ, ਮੇਲ ਕਰਾ ਦੇ ਰੱਬਾ, ਡੈਡੀ ਕੂਲ ਮੁੰਡੇ ਫੂਲ, ਕੈਰੀ ਔਨ ਜੱਟਾ, ਜੱਟ ਐਂਡ ਜੂਲੀਅਟ। ਜਸਵਿੰਦਰ ਭੱਲਾ ਬੇਸ਼ੱਕ ਇਸ ਸੰਸਾਰ ਤੋਂ ਚਲੇ ਗਏ ਹਨ, ਪਰ ਉਹ ਆਪਣੀਆਂ ਕਾਮੇਡੀ ਐਲਬਮਜ਼ ਦੇ ਰਾਹੀਂ ਅਤੇ ਪੰਜਾਬੀ ਫਿਲਮਾਂ ਦੇ ਰਾਹੀਂ ਪੰਜਾਬੀ ਦਰਸ਼ਕਾਂ ਦੇ ਹਮੇਸ਼ਾ ਦਿਲ ਵਿੱਚ ਵਸਦੇ ਰਹਿਣਗੇ। ਸੋ ਅਖੀਰ ਵਿੱਚ ਸਾਡੇ ਵੱਲੋਂ ਉਸ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਹੈ, ਵਾਹਿਗੁਰੂ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਸਤਿ ਸ਼੍ਰੀ ਅਕਾਲ, ਜ਼ਿੰਦਗੀ ਜ਼ਿੰਦਾਬਾਦ।